ਮਾਤਾ ਸ਼ੀਤਲਾ ਮੰਦਿਰ ਬਨਵਾੜੀ rajpura ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਸੜਿਆਂ ਦਾ ਤਿਉਹਾਰ ਦੇ ਚੱਲਦੇ ਮੇਲਾ ਭਰਿਆ ਗਿਆ। ਇਸ ਮੇਲੇ ਵਿੱਚ ਹਲਕੇ ਦੇ ਹਜ਼ਾਰਾਂ ਹੀ ਸ਼ਰਧਾਲੂਆਂ ਵੱਲੋਂ ਮਿੱਠੀਆਂ ਰੋਟੀਆਂ ਅਤੇ ਗੁਲਗੁਲਿਆਂ ਦਾ ਪ੍ਰਸ਼ਾਦ ਥਾਣਾ ਵਾਲੀ ਮਾਤਾ ਤੇ ਚੜਾ ਕੇ ਮੱਥਾ ਟੇਕਿਆ ਗਿਆ। ਇਸ ਮੌਕੇ ਭਗਤਾਂ ਵੱਲੋਂ ਕੜਾਹ ਪ੍ਰਸ਼ਾਦ ਦਾ ਅਟੂਟ ਲੰਗਰ ਵੀ ਲਗਾਇਆ ਗਿਆ। ਇਸ ਮੌਕੇ ਮੰਦਿਰ ਦੇ ਚੇਅਰਮੈਨ ਡਾਕਟਰ ਨੰਦ ਲਾਲ ਸ਼ਰਮਾ ਵੱਲੋਂ ਅਤੇ ਮੰਦਿਰ ਦੇ ਪੁਜਾਰੀ ਨੇ ਦੱਸਿਆ ਕਿ ਇਹ ਤਿਉਹਾਰ ਹੋਲੀ ਤੋਂ ਬਾਅਦ ਆਉਣ ਵਾਲੇ ਮੰਗਲਵਾਰ ਨੂੰ ਅਤੇ ਇੱਕ ਵਾਰ ਹੋਰ ਹਫ਼ਤੇ ਬਾਅਦ ਇਹ ਮਾਤਾ ਦਾ ਮੇਲਾ ਲੱਗਦਾ ਹੈ। ਇਹ ਮੇਲੇ ਵਿੱਚ ਸ਼ਰਧਾਲੂਆਂ ਵੱਲੋਂ ਮੰਗੀਆਂ ਗਈਆਂ ਮੁਰਾਦਾਂ ਪੂਰੀਆਂ ਹੋਣ ਤੋਂ ਬਾਅਦ ਬੱਚਿਆਂ ਦੀਆਂ ਲੰਬੀਆਂ ਉਮਰਾਂ ਅਤੇ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਲਈ ਮੱਥਾ ਟੇਕਿਆ ਜਾਂਦਾ ਹੈ। ਕੀ ਨਾਂ ਤੁਹਾਡਾ ਜੀ?
ਡਾਕਟਰ ਨੰਦਲਾਲ ਸ਼ਰਮਾ।
ਇਹ ਜਿਹੜਾ ਮੇਲਾ ਭਰ ਰਿਹਾ ਮਾਤਾ ਸ਼ੀਤਲਾ ਮੰਦਿਰ ਬਨਵਾੜੀ 'ਚ, ਜਾਣਕਾਰੀ ਦਿਓ।
ਇਹ ਜਿਹੜੀ ਸੀਤਲਾ ਮਾਤਾ ਮੰਦਿਰ ਹੈ, ਇਹ ਬਹੁਤ ਪੁਰਾਣਾ ਹੈਗਾ, ਪ੍ਰਾਚੀਨ ਮੰਦਿਰ ਹੈਗਾ ਤੇ ਇੱਥੇ ਜਿਹੜੀ ਵੀ ਤੁਸੀਂ ਸੁੱਖਣਾ ਸੁੱਖੋਗੇ, ਪੂਰੀ ਹੋਏਗੀ ਬੱਚਿਆਂ ਦੇ ਬਾਰੇ, ਔਰ ਬੱਚਿਆਂ ਦੀ ਲੰਬੀ ਉਮਰ ਹੁੰਦੀ ਹੈ ਤੇ ਬੱਚਿਆਂ।
ਕਿੰਨੇ ਕੁ ਸ਼ਰਧਾਲੂ ਮੱਥਾ ਟੇਕ ਲੈਂਦੇ ਜੀ?
ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਉਂਦੇ ਨੇ।
ਇਹ ਕਿੰਨੇ ਦਿਨ ਮੇਲਾ ਚੱਲਦਾ ਰਹਿੰਦਾ ਜੀ?
ਇਹ ਮੇਲਾ ਚੱਲਦਾ ਜੀ, ਇਹ ਆਪਣਾ ਦੋ ਦੋ ਵਾਰ ਹੁੰਦਾ। ਇੱਕ ਦਫਾ ਹੁਣ ਅੱਜ ਹੋਇਆ ਤੇ ਇਸ ਤੋਂ ਬਾਅਦ ਇਹ ਪਰਸੋਂ ਨੂੰ ਫੇਰ ਹੋਏਗਾ ਵੀਰਵਾਰ।
ਪੰਡਿਤ ਜੀ, ਜਿਹੜਾ ਮੇਲਾ ਭਰਿਆ ਜਾ ਰਿਹਾ ਇਹ ਸ਼ੀਤਲਾ ਮਾਤਾ ਮੰਦਿਰ ਬਨਵਾੜੀ, ਜਾਣਕਾਰੀ ਦਿਓ ਜੀ।
ये बासड़े के उपलक्ष्य में किया जाता है। ये हर साल का मेला होता है। इससे हर प्रकार से बाधाएं दूर होती हैं। कष्टों को, बच्चों के लिए सुख शांति के लिए ये मेला किया जाता है।
ਕਦੋਂ ਮਨਾਇਆ ਜਾਂਦਾ ਹੈ?
बासड़े आता है। होली के बाद जो मंगलवार आता है, उसके दिन बासड़े मनाया जाता है। बोलो शीतला माता की जय।